ਵਸਾਇਆ, ਉੱਥੇ ਆਪਣੇ ਉਸ ਪੁੱਤਰ ਨੂੰ, ਜਿਸ ਪੁੱਤਰ ਨੇ ਇਹ ਖਾਲਸਾ ਕੌਮ ਸਾਜੀ, ਅੱਜ ਇਹ ਤੇਗ ਬਹਾਦਰ ਸਾਹਿਬ ਇਸ ਦੁਨੀਆ 'ਚ ਹਮੇਸ਼ਾ ਹੀ ਉਹਨਾਂ ਨੂੰ ਯਾਦ ਕੀਤਾ ਜਾਣਾ ਤੇ ਕਰਦੇ ਰਹਿਣਗੇ। ਇੱਦਾਂ ਦੀ ਸ਼ਹਾਦਤ ਨਾ ਕਿਤੇ ਕਿਸੇ ਨੇ ਦਿੱਤੀ ਹੈ, ਨਾ ਕੋਈ ਦੇ ਸਕਦਾ। ਆਪਣੇ ਵਾਸਤੇ ਬੜਾ ਕੁਝ ਕਰ ਸਕਦੇ ਆ, ਕਿਸੇ ਦੇ ਵਾਸਤੇ ਕਰਨਾ ਬੜਾ ਮੁਸ਼ਕਲ ਹੁੰਦਾ ਹੈ। ਸੋ ਜਿੱਥੇ ਮੈਂ ਅੱਜ ਉਸ ਪਰਮੇਸ਼ਰ ਨੂੰ ਸ਼ੀਸ਼ ਝੁਕਾਉਣਾ ਹੈ, ਅਰਦਾਸ ਕਰਦਾ ਹਾਂ ਕਿ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਉਸ ਵਿਰਾਸਤ ਨੂੰ ਸਾਂਭਣ ਵਾਸਤੇ ਪ੍ਰਮਾਤਮਾ ਬੁੱਧੀ ਬਖਸ਼ਿਸ਼ ਕਰੇ। ਅਸੀਂ ਉਸ ਸ਼ਹਾਦਤ ਨੂੰ, ਉਸ ਗੁਰਸਿੱਖੀ ਨੂੰ ਅੱਗੇ ਵਧਾਉਣ ਦੇ ਯਤਨ ਕਰੀਏ। ਜੋ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਫਿਰ ਮੈਂ ਐਜੂਕੇਸ਼ਨ ਡਿਪਾਰਟਮੈਂਟ ਦਾ, ਸਾਰੇ ਸਮੁੱਚੇ ਪ੍ਰਿੰਸੀਪਲ ਸਾਹਿਬਾਨ ਦਾ, ਡਾਇਰੈਕਟੋਰੇਟ ਦਾ, ਭੈਣ ਜੀ ਹਰਜਿੰਦਰ ਕੌਰ ਜੀ ਆਏ ਨੇ ਸਪੈਸ਼ਲ ਚੰਡੀਗੜ੍ਹ ਤੋਂ ਚੱਲ ਕੇ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਨੰਨ੍ਹੇ ਮੁੰਨੇ ਬੱਚਿਆਂ ਦਾ ਅਤੇ ਪ੍ਰਧਾਨ ਜੀ ਵੱਲੋਂ ਜੋ ਵਿਸ਼ੇਸ਼ ਤੌਰ ਤੇ ਜੋ ਇਹਨਾਂ ਨੇ ਗੁਰੂ ਸਾਹਿਬ ਦੇ ਸ਼ਲੋਕ ਪੜ੍ਹੇ ਨੇ, 1100-1100 ਰੁਪਈਆ ਸਮੁੱਚੇ 50 ਬੱਚਿਆਂ ਨੂੰ ਪ੍ਰਧਾਨ ਜੀ ਦੇ ਅਖਤਿਆਰੀ ਫੰਡ ਦੇ ਵਿੱਚੋਂ ਉਹਨਾਂ ਵੱਲੋਂ ਦੇਣ ਦਾ ਐਲਾਨ ਕਰਦਾ ਹਾਂ। ਅਰਦਾਸ ਕਰਦਾ ਹਾਂ ਗੁਰੂ ਸਾਹਿਬ ਅੱਗੇ ਕਿ ਪਰਮੇਸ਼ਰ ਕਿਰਪਾ ਕਰੇ, ਇਹ ਸਾਰੇ ਜਿੱਥੇ ਚੰਗੀ ਦੁਨਿਆਵੀ ਵਿੱਦਿਆ ਲੈ ਕੇ ਅੱਗੇ ਵਧਣ, ਆਪਣੀ ਕੌਮ ਦਾ, ਸਿੱਖ ਕੌਮ ਦਾ, ਆਪਣੇ ਮਾਤਾ ਪਿਤਾ ਦਾ ਨਾਂ ਰੌਸ਼ਨ ਕਰਨ। ਧੰਨਵਾਦ। ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜਥੇਦਾਰ।